ਇਹ ਜੱਗ ਸਰਾਏ ਮੁਸਾਫਰਾਂ ਦਾ, ਇੱਥੇ ਜ਼ੋਰ ਵਾਲੇ ਕਈ ਆਏ ਗਏ, ਸ਼ਦਾਦ ਨਮਰੂਦ ਫਰੌਨ ਜਿਹੇ ਦਾਵਾ ਬੰਨ ਖੁਦਾਏ ਕਹਾਏ ਗਏ। ਵੀ ਇੱਥੇ ਆਪਣੇ ਆਪ ਨੂੰ ਖੁਦਾ ਕਹਾਉਣ ਵਾਲੇ ਵੀ ਬੜੇ ਸਨ, ਜਿਨ੍ਹਾਂ ਨੂੰ ਮਾਲਕ ਨੇ ਬਹੁਤ ਕੁਝ ਦਿੱਤਾ ਤੇ ਰੱਬ ਬਣ ਬੈਠੇ। ਉੱਥੇ ਫਿਰ ਉਹ ਲਿਖਦਾ ਹੈ, ਕਹਿਣ ਲੱਗਾ ਵੀ ਅਕਬਰ ਵਾਂਗ, ਅਕਬਰ ਵਰਗੇ, ਅਕਬਰ ਜਿਹੇ ਵਾਂਗ ਵਣਜਾਰਿਆਂ ਫੇਰੀ ਦਿੱਲੀ ਦੇ ਵਿੱਚ ਪਾਏ ਗਏ। ਉਹ ਵੀ ਆਇਆ ਤੇ ਦਿੱਲੀ ਵਿੱਚ ਜਿੱਦਾਂ ਵਣਜਾਰਾ ਫੇਰੀ ਪਾਉਣ ਆਉਂਦਾ ਨਾ, ਉਹ ਵੀ ਫੇਰੀ ਪਾ ਕੇ ਚਲਾ ਗਿਆ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜਾ ਕੂੜ ਦਾ ਕਈ ਵਜਾਏ ਗਏ। ਇੱਥੇ ਬੜੇ ਆਏ ਜਿਹੜੇ ਕਹਿੰਦੇ ਸਨ ਸਾਡੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਅਸੀਂ ਜੋ ਕਹਿ ਦਿਆਂਗੇ ਉਹੀ ਸੱਚ ਹੈ। ਪਰ ਮਾਲਕ ਦੀ ਖੇਡ ਹੈ, ਉਸ ਹੰਕਾਰ ਨੂੰ ਵੀ ਨੱਥ ਪਾ ਦਿੱਤੀ। ਜੋ ਅਸਮਾਨ ਨਾ ਮਾਵਨੀ ਤਿੰਨ ਨੱਕ ਨੱਥਾਂ ਪਾਏ। ਇਹਦਾ ਵੀ ਤਿਆਗ ਕਰਨਾ ਹੈ, ਗੁਰੂ ਸਾਹਿਬ ਕਹਿੰਦੇ ਨੇ। ਕਾਮ ਦਾ ਤਿਆਗ ਕਰਨਾ ਹੈ, ਲੋਭ ਦਾ ਤਿਆਗ ਕਰਨਾ ਹੈ, ਕ੍ਰੋਧ ਦਾ ਤਿਆਗ ਕਰਨਾ ਹੈ, ਹੰਕਾਰ ਦਾ ਤਿਆਗ ਕਰਨਾ ਹੈ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਇਹਨਾਂ ਨੂੰ ਛੱਡਣਾ ਤੇ ਧਾਰਨ ਕੀ ਕਰਨਾ ਪਾਤਸ਼ਾਹ ਜੀ? ਪਾਤਸ਼ਾਹ ਜੀ ਕਹਿੰਦੇ ਨੇ ਜਿੱਥੇ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ। ਉੱਥੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸੱਤ ਧਾਰਨ ਕਰਨਾ ਹੈ, ਦਇਆ ਧਾਰਨ ਕਰਨੀ ਹੈ, ਹਲੀਮੀ ਧਾਰਨ ਕਰਨੀ ਹੈ। ਇਹਨਾਂ ਰਸਾਂ ਦਾ ਤਿਆਗ ਕਰਨਾ ਸੀ, ਜਿਨ੍ਹਾਂ ਦਾ ਤਿਆਗ ਕਰਨਾ ਸੀ ਮਨੁੱਖ ਉਹਨਾਂ ਨੂੰ ਪਕੜੀ ਬੈਠਾ ਹੈ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ, ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹਨਾਂ ਰਸਾਂ ਦਾ ਤਿਆਗ ਕਰਨਾ ਸੀ, ਜਿਨ੍ਹਾਂ ਦਾ ਤਿਆਗ ਕਰਨਾ ਸੀ ਇਹਨੂੰ ਪਕੜ ਕੇ ਬੈਠ ਗਿਆ, ਜਿਨ੍ਹਾਂ ਨੂੰ ਪਕੜਨਾ ਸੀ ਉਹਨਾਂ ਦਾ ਤਿਆਗ ਕਰੀ ਬੈਠਾ ਹੈ। ਬੰਦੇ ਨੇ ਸੱਚ ਗ੍ਰਹਿਣ ਕਰਨਾ ਸੀ, ਸੱਚ ਪਕੜਨਾ ਸੀ, ਸੱਚ ਨੂੰ ਛੱਡੀ ਬੈਠਾ, ਪੈਰ ਪੈਰ ਤੇ ਝੂਠ ਬੋਲਦਾ, ਪੈਰ ਪੈਰ ਤੇ ਧੋਖੇ ਕਰਦਾ ਹੈ। ਇਸ ਕਰਕੇ ਬਾਬਾ ਸਾਹਿਬ ਜੀ ਕਹਿੰਦੇ ਨੇ, ਤੁਸੀਂ ਹੈਰਾਨ ਹੋਵੋਗੇ, ਬਾਬਾ ਫਰੀਦ ਸਾਹਿਬ ਨੂੰ ਮਾਂ ਨੇ ਨਾ ਚੇਟਕ ਲਾ ਦਿੱਤੀ ਛੋਟੇ ਹੁੰਦਿਆਂ ਤੋਂ ਵੀ ਰੱਬ ਦਾ ਨਾਮ ਜਪੀਏ, ਰੱਬ ਦੀ ਇਬਾਦਤ ਕਰੀਏ ਤੇ ਰੱਬ ਸ਼ੱਕਰ ਦਿੰਦਾ ਹੈ। ਭਾਵੇਂ ਕਿ ਉਹ ਰੱਖਦੀ ਮਾਂ ਹੀ ਸੀ ਮਸੱਲੇ ਦੇ ਥੱਲੇ, ਮਸੱਲਾ ਵਿਛਾ ਲੈਣਾ ਬਾਬਾ ਫਰੀਦ ਸਾਹਿਬ ਨੇ ਤੇ ਰੱਬ ਦੇ ਧਿਆਨ ਖੁਦਾ ਦੀ ਇਬਾਦਤ ਵਿੱਚ ਜੁੜ ਜਾਣਾ। ਤੇ ਜਦੋਂ ਉੱਠਣਾ ਤੇ ਉਸ ਵੇਲੇ ਕੀ ਦੇਖਣਾ, ਉਹ ਮਸੱਲਾ ਚੱਕ ਕੇ ਹੇਠੋਂ ਸ਼ੱਕਰ ਤੇ ਉਹ ਛਕਣੀ ਤੇ ਮਿੱਠੀ ਲੱਗਣੀ ਸ਼ੱਕਰ। ਕਰਤੇ ਦੀ ਖੇਡ ਐਸੀ ਬਣੀ ਵੀ ਇੱਕ ਦਿਨ ਸੁਰਤ ਜੁੜ ਗਈ, ਇੱਕ ਦਿਨ ਧਿਆਨ ਜੁੜ ਗਿਆ, ਇੱਕ ਦਿਨ ਇਕਾਗਰਤਾ ਦੁਐ ਤੇ ਏਕ ਰੂਪ ਹੋਏ ਗਏ ਉਹ ਵਾਲੀ ਬਣ ਗਈ। ਹੁਣ ਇੰਨਾ ਕੁ ਰਸ ਆਇਆ ਉਸ ਮਾਲਕ ਦੇ ਨਾਮ ਦੇ ਵਿੱਚੋਂ, ਇੰਨਾ ਕੁ ਆਨੰਦ ਆਇਆ ਉਸ ਰਸ ਦੇ ਵਿੱਚੋਂ ਕਿ ਮਾਂ ਵੀ ਕਿਸੇ ਕੰਮ ਵਿੱਚ ਉਲਝ ਗਈ ਤੇ ਉਹ ਸ਼ੱਕਰ ਰੱਖਣੀ ਭੁੱਲ ਗਈ।
ਮਾਂ ਸੋਚਦੀ ਆ ਵੀ ਪੁੱਤਰ ਦਾ ਰੱਬ ਨਾਲੋਂ ਪਿਆਰ ਟੁੱਟ ਜਾਣਾ ਜੇ ਅੱਜ ਉਹਨੂੰ ਸ਼ੱਕਰ ਨਾ ਮਿਲੀ। ਪਰ ਬਾਬਾ ਫਰੀਦ ਸਾਹਿਬ ਜਦੋਂ ਉਸ ਸਾਧਨਾ ਦੇ ਵਿੱਚੋਂ, ਉਸ ਰੱਬ ਦੀ ਇਬਾਦਤ ਵਿੱਚੋਂ ਜਦੋਂ ਧਿਆਨ ਸੁਰਤ ਇੱਧਰ ਕਰਕੇ ਸਮਾਜ ਨਾਲ, ਮਾਂ ਪਿਓ ਨਾਲ, ਆਪਣੇ ਨਾਲ ਬਾਤ-ਬਾਤ ਕਰਨ ਲੱਗਦੇ ਨੇ, ਤੇ ਉੱਥੇ ਬਾਬਾ ਫਰੀਦ ਸਾਹਿਬ ਨੂੰ ਮਾਂ ਆਣ ਕੇ ਕੁਝ ਕਹਿਣ ਲੱਗਦੀ, ਬਾਬਾ ਫਰੀਦ ਸਾਹਿਬ ਪਹਿਲਾਂ ਕਹਿ ਦਿੰਦੇ ਨੇ, ਮਾਂ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁੱਤ। ਮਾਂ, ਰੱਬ ਦੇ ਨਾਮ ਵਿੱਚ ਜਿਹੜਾ ਸਵਾਦ ਹੈ ਨਾ, ਜਿਹੜਾ ਅੱਜ ਉਹ ਰਸ ਚੱਖਿਆ ਹੈ, ਉਹ ਰਸ ਉਹ ਇਹਨਾਂ ਪਦਾਰਥਾਂ ਦੇ ਵਿੱਚ ਵੀ ਨਹੀਂ। ਹੁਣ ਇਹ ਜਾਣੇਗਾ ਤਾਂ ਉਹੀ ਜਿਹਨੇ ਚੱਖਿਆ ਹੋਵੇਗਾ, ਜਿਹਨੂੰ ਨਸ਼ੇ ਤੋਂ ਨਜਾਤ ਮਿਲੀ ਹੋਵੇਗੀ ਗੁਰਮੁਖੋ, ਉਹੀ ਨਾਮ ਦੇ ਨਸ਼ੇ ਨੂੰ ਚੱਖੇਗਾ ਨਾ। ਦੇਖੋ, ਜਿੰਨਾ ਚਿਰ ਤੱਕ ਤੁਸੀਂ ਬੱਚੇ ਦੇ ਕੋਈ ਅਲਟਰਨੇਟਿਵ ਨਹੀਂ ਨਾ ਦਿੰਦੇ, ਬੱਚਾ ਆਪਣੀ ਉਸ ਖੇਡ ਨੂੰ ਤਿਆਗਦਾ ਨਹੀਂ। ਬੱਚਾ ਖੇਡ ਰਿਹਾ ਹੈ ਤੇ ਖੇਡ ਰਹੇ ਬੱਚੇ ਨੂੰ ਜਿਹੜੇ ਖਿਡੌਣਿਆਂ 'ਚ ਖੇਡ ਰਿਹਾ ਲੱਗਾ ਮਸ਼ਰੂਫ, ਤੁਸੀਂ ਉਹਨੂੰ ਹਟਾਉਣਾ ਚਾਹੋ, ਖਿੱਚੋਗੇ ਰੋਏਗਾ, ਉਹ ਛੱਡਣਾ ਨਹੀਂ ਚਾਹੁੰਦਾ ਉਸ ਨੂੰ, ਕਿਉਂਕਿ ਉਹਨੂੰ ਰਸ ਆ ਰਿਹਾ, ਉਹਦੇ ਵਿੱਚ ਖੁਸ਼ ਆ ਉਹ। ਉਹਨੂੰ ਉਧਰੋਂ ਤੋੜਨ ਵਾਸਤੇ, ਹਟਾਉਣ ਵਾਸਤੇ, ਜਾਂ ਰੋਟੀ ਇਤਿਆਦਿਕ ਦਾ ਮਾਂ ਜਦੋਂ ਕਹਿੰਦੀ ਹੈ ਵੀ ਪੁੱਤਰ ਸਮਾਂ, ਫਿਰ ਮਾਂ ਉਹਨੂੰ ਉਤੋਂ ਤੋੜ ਕੇ ਕਿਸੇ ਹੋਰ ਨਾਲ ਜੋੜਨ ਵਾਸਤੇ ਇੱਕ ਉਪਰਾਲਾ ਕਰਦੀ ਹੈ। ਉਹਦੇ ਤੋਂ ਵਧੀਆ ਲੈ ਕੇ ਦਿੰਦੀ ਹੈ, ਉਹਦੇ ਤੋਂ ਚੰਗਾ ਰੱਖ ਕੇ ਦਿੰਦੀ ਹੈ, ਜਾਂ ਕਹਿ ਦਿੰਦੀ ਪੁੱਤਰ ਮੈਂ ਤੈਨੂੰ ਇੱਧਰ ਲੈ ਕੇ ਜਾਨੀ ਜਾਂ ਤੈਨੂੰ ਉਸ ਥਾਂ ਤੇ। ਉਹ ਜਿੰਨਾ ਚਿਰ ਤੱਕ ਤੁਸੀਂ ਉੱਧਰੋਂ ਤੋੜ ਤੇ ਰਹੇ ਹੋ, ਪਰ ਉੱਧਰ ਜੋੜਨ ਵਾਸਤੇ ਤੁਹਾਡੇ ਕੋਲ ਕੁਝ ਵੀ ਨਹੀਂ ਆ। ਇਸ ਕਰਕੇ ਬੱਚਿਆਂ ਨੂੰ ਨਸ਼ਿਆਂ ਤੋਂ ਜੇ ਅਵਾਇਡ ਕਰਨਾ ਚਾਹੁੰਦੇ ਆ ਨਾ, ਜੇ ਇਹਨਾਂ ਨੂੰ ਰੋਕਣਾ ਚਾਹੁੰਦੇ ਆ, ਤੇ ਇਹਨਾਂ ਨੂੰ ਬਕਾਇਦਾ ਇੱਕ ਕੰਪਨੀ, ਇੱਕ ਸੁਸਾਇਟੀ ਦੇਣੀ ਪਏਗੀ। ਬਕਾਇਦਾ ਉਹਨੂੰ ਡੇ ਬਾਏ ਡੇ ਉਹਨਾਂ ਨਾਲ ਟਾਕ ਕਰਨੀ ਪੈਣੀ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਪੈਣੀ ਹੈ। ਮੈਂ ਤੇ ਕਈ ਵਾਰੀ ਇਹ ਵੀ ਇੱਥੋਂ ਤੱਕ ਵੀ ਸਮਝਣ ਦਾ ਯਤਨ ਕੀਤਾ ਵੀ ਅਰਲੀ ਮਾਰਨਿੰਗ ਬੱਚਾ 12-14 ਸਾਲ ਦਾ, ਤੇ ਉਹ ਜਦੋਂ ਮਾਂ-ਬਾਪ ਨੂੰ ਇਹ ਸ਼ਬਦ ਵਰਤਣਾ ਨਾ ਵੀ mummy I am not good feel, ਵੀ ਮੈਂ ਅੱਜ ਸਕੂਲੇ ਜਾਣ ਲਈ ਕੁਝ ਸਹੀ ਮਹਿਸੂਸ ਨਹੀਂ ਕਰ ਰਿਹਾ, ਤੇ ਉੱਥੇ ਮਾਂ ਨੂੰ ਝਿੜਕਣਾ ਨਹੀਂ ਚਾਹੀਦਾ, ਬਕਾਇਦਾ ਬੱਚੇ ਨੂੰ ਪੁੱਛਣਾ ਚਾਹੀਦਾ ਵੀ ਕੀ ਕਾਰਨ ਹੈ ਪੁੱਤਰ, ਕੀ ਗੱਲ ਹੈ ਧੀਏ, ਵੀ ਅੱਜ ਸਭ ਕੁਝ ਠੀਕ ਹੈ। ਫਿਰ ਜਦੋਂ ਤੁਸੀਂ ਨੇੜੇ ਹੋ ਕੇ ਪੁੱਛੋਗੇ ਨਾ, ਪਹਿਲੀ ਬਾਤ ਤੇ ਬੱਚਿਆਂ ਦੇ ਨਾਲ, ਮੈਂ ਤੇ ਇੱਥੋਂ ਤੱਕ ਵੀ ਕਹਿਣਾ ਹੁੰਨਾ ਵੀ ਬੱਚੇ ਕੋਲ ਕਿਤੇ ਕੋਈ ਨੁਕਸਾਨ ਹੋ ਵੀ ਜਾਂਦਾ ਹੈ ਨਾ, ਮੰਨ ਲਓ ਕੋਈ ਬਾਈਕ ਕਿਸੇ ਨਾਲ ਹਿੱਟ ਕਰ ਗਿਆ ਜਾਂ ਕਿਤੇ ਕੋਈ ਗੱਡੀ ਹਿੱਟ ਕਰ ਗਈ, ਨੁਕਸਾਨ ਥੋੜ੍ਹਾ ਬਹੁਤਾ ਗੱਡੀ ਦਾ ਹੋਇਆ, ਅਗਲੇ ਦਾ ਹੋਇਆ, ਉੱਥੇ ਮਾਂ-ਬਾਪ ਦਾ ਫਰਜ਼ ਬਣਦਾ ਉਹਨੂੰ ਝਿੜਕਣ ਦੀ ਥਾਂ ਤੇ ਪਿਆਰ ਨਾਲ ਸਮਝਾਇਆ ਜਾਵੇ, ਪੁੱਤਰ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੀਂ, ਇਹੋ ਜਿਹੇ ਨੁਕਸਾਨ ਅਕਸਰ ਹੋ ਜਾਂਦੇ ਨੇ, ਪਰ ਤੂੰ ਅੱਗੇ ਤੋਂ ਧਿਆਨ ਰੱਖਣਾ ਹੈ, ਤੂੰ ਇਸ ਬਾਤ ਨੂੰ ਇਸ ਤਰੀਕੇ ਨਾਲ ਸਮਝ ਕੇ ਜੇ ਅੱਜ ਹੋ ਗਿਆ ਨਾ ਤੇ ਅੱਗੇ ਤੋਂ ਮੈਂ ਇਸ ਨੂੰ ਸਮਝਾਂ ਵੀ ਹੋਇਆ ਕਿਉਂ। ਜੇ ਓਵਰ ਸਪੀਡ ਕਰਕੇ ਹੋਇਆ ਤੇ ਮੈਂ ਸਪੀਡ ਦੀ ਲਿਮਟ ਰੱਖਾਂ, ਜੇ ਕਿਤੇ ਮੈਂ ਕਾਲ ਫੋਨ ਤੇ ਕਰ ਰਿਹਾ ਸੀ ਤਾਂ ਉਹਦਾ ਧਿਆਨ ਰੱਖਾਂ। ਸੋ ਇਹ ਨਿੱਕੀਆਂ ਨਿੱਕੀਆਂ ਬਾਤਾਂ ਸਮਝਣ ਵਾਲੀਆਂ ਸਨ। ਪਰ ਜਦੋਂ ਬਾਪ ਨੇ ਬੱਚੇ ਨੂੰ ਝਿੜਕ ਦਿੱਤਾ ਤੇ ਮਾਫ ਕਰਿਓ, ਦੁਬਾਰਾ ਬੱਚਾ ਵੱਡੀ ਗਲਤੀ ਕਰਕੇ ਵੀ ਬਾਪ ਨੂੰ ਨਹੀਂ ਦੱਸੇਗਾ।